ਤੁਸੀਂ ਮੈਨੂੰ ਇਹ ਦੱਸੋ, ਬੀਬੀ ਭਾਨੀ ਜੀ ਦੇ ਪੜਪੋਤੇ ਦਾ ਕੀ ਨਾਮ ਸੀ?
ਬੀਬੀ ਭਾਨੀ ਜੀ ਦੇ ਪੜਪੋਤੇ ਦਾ ਕੀ ਨਾਮ ਸੀ?
ਪੜਪੋਤੇ ਦਾ। ਹਾਂਜੀ।
ਬੱਲੇ ਬੱਲੇ ਬੱਲੇ, ਬੜੇ ਦੂਰ ਤੱਕ ਰਿਸ਼ਤੇਦਾਰੀ ਪਾਈ ਹੈ।
ਦੂਰ ਤੱਕ ਪਾਈ ਆ, ਉਸ ਲਈ ਮੈਂ ਤੁਹਾਨੂੰ ਪੰਜ ਆਪਸ਼ਨ ਵੀ ਦਵਾਂਗੀ ਤਾਂ ਕਿ ਤੁਹਾਨੂੰ ਸੌਖਾ ਰਹੇ, ਕਿਉਂਕਿ ਬਹੁਤ ਦੂਰ ਦੀ ਰਿਸ਼ਤੇਦਾਰੀ ਹੈ ਨਾ।
ਜੀ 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 ਜੀ, ਪੰਜ ਆਪਸ਼ਨ ਦਿੱਤੇ ਜਾ ਰਹੇ ਨੇ ਤੇ ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ, ਜਿਨ੍ਹਾਂ ਨੂੰ ਬਿਨਾਂ ਆਪਸ਼ਨ ਤੋਂ ਪਤਾ ਹੈ ਕਿ ਬੀਬੀ ਭਾਨੀ ਜੀ ਦੇ ਪੜਪੋਤੇ ਦਾ ਕੀ ਨਾਮ ਸੀ।
ਹਾਂਜੀ। ਪੜਪੋਤੇ ਦਾ ਕੀ ਨਾਮ
ਤੇ ਜਿਨ੍ਹਾਂ ਨੂੰ ਬੀਬੀ ਭਾਨੀ ਜੀ ਬਾਰੇ ਨਹੀਂ ਪਤਾ, ਵੇਟ ਕਰੋ, ਮੈਂ ਦੱਸਾਂਗਾ ਜ਼ਰੂਰ।
ਜੀ? ਸੋ ਤੁਹਾਡਾ ਪਹਿਲਾ ਆਪਸ਼ਨ ਹੈਗਾ ਜੀ ਗੁਰੂ ਅਮਰਦਾਸ ਜੀ।
ਗੁਰੂ ਅਮਰਦਾਸ ਜੀ,
ਔਰ ਦੂਜਾ ਆਪਸ਼ਨ ਹੈਗਾ ਜੀ ਗੁਰੂ ਰਾਮਦਾਸ ਜੀ।
ਠੀਕ ਹੈ।
ਔਰ ਤੀਜਾ ਆਪਸ਼ਨ ਹੈਗਾ ਜੀ ਗੁਰੂ ਅਰਜਨ ਸਾਹਿਬ ਜੀ। ਔਰ ਚੌਥਾ ਆਪਸ਼ਨ ਹੈਗਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ। ਔਰ ਪੰਜਵਾਂ ਤੇ ਆਖਰੀ ਆਪਸ਼ਨ ਹੈਗਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਓਕੇ, ਪੰਜ ਆਪਸ਼ਨ ਦਿੱਤੇ ਗਏ ਨੇ ਜੀ ਤੇ ਇਹਨਾਂ ਪੰਜਾਂ ਆਪਸ਼ਨਾਂ ਵਿੱਚ ਆਪਾਂ ਨੇ ਚੂਜ਼ ਕਰਨਾ ਹੈ ਕਿ ਬੀਬੀ ਭਾਨੀ ਜੀ ਦੇ ਪੜਪੋਤੇ ਦਾ ਕੀ ਨਾਮ ਸੀ।
ਪੜਪੋਤੇ ਦਾ ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਚਲੋ ਆਪਾਂ ਹੁਣ ਇੱਕ ਇੱਕ ਕਰਕੇ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਆਪ ਜੀ ਨੇ ਗੱਲ ਕੀਤੀ ਗੁਰੂ ਅਮਰਦਾਸ ਜੀ।
ਹਾਂਜੀ।
ਗੁਰੂ ਅਮਰਦਾਸ ਜੀ ਜਿਹੜੇ ਨੇ ਉਹ ਬੀਬੀ ਭਾਨੀ ਜੀ ਦੇ ਪਿਤਾ ਜੀ ਸਨ।
ਹਾਂਜੀ,
ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਹੈ। ਇਸ ਕਰਕੇ ਜਿਹੜਾ ਪਹਿਲਾ ਆਪਸ਼ਨ ਹੈ ਇਹ ਆਪਾਂ ਕੱਟ ਕਰ ਦਿੰਦੇ ਹਾਂ।
ਬਿਲਕੁਲ ਜੀ। ਓਕੇ ਜੀ।
ਠੀਕ ਹੈ, ਤਾਂ ਹੁਣ ਆਪਾਂ ਵੱਧਦੇ ਹਾਂ ਆਪਸ਼ਨ ਨੰਬਰ 2 1। ਆਪਣਾ ਆਪਸ਼ਨ ਦੂਸਰਾ ਸੀਗਾ ਜੀ ਗੁਰੂ ਰਾਮਦਾਸ ਜੀ।
ਆਪਸ਼ਨ ਨੰਬਰ 2 ਹੈਗਾ ਸੀ ਗੁਰੂ ਰਾਮਦਾਸ ਜੀ।
ਤੇ ਆਪਾਂ ਸਾਰਿਆਂ ਨੂੰ ਪਤਾ ਹੈ ਜੀ ਗੁਰੂ ਰਾਮਦਾਸ ਜੀ ਬੀਬੀ ਭਾਨੀ ਜੀ ਦੇ ਪਤੀ ਸਨ। ਮਤਲਬ ਕਿ ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ ਨਾਲ ਹੋਇਆ ਸੀਗਾ, ਜਿਨ੍ਹਾਂ ਦਾ ਪਹਿਲਾ ਨਾਮ ਸੀਗਾ ਭਾਈ ਜੇਠਾ ਜੀ।
ਬਿਲਕੁਲ ਜੀ। ਹਾਂਜੀ, ਜੇਠਾ ਜੀ।
ਭਾਈ ਜੇਠਾ ਜੀ, ਠੀਕ ਹੈ ਜੀ। ਯਾਨੀ ਕਿ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੇ ਜਵਾਈ ਜੀ ਸਨ।
ਹਾਂਜੀ।
ਠੀਕ ਹੈ ਜੀ। ਤਾਂ ਇਸ ਹਿਸਾਬ ਨਾਲ ਜਿਹੜਾ ਦੂਸਰਾ ਆਪਸ਼ਨ ਹੈ ਇਹ ਵੀ ਕੱਟ ਹੁੰਦਾ ਹੈ, ਕਿਉਂਕਿ ਉਹਨਾਂ ਦੇ ਪੜਪੋਤੇ ਤਾਂ ਹੈ ਨਹੀਂ, ਉਹਨਾਂ ਦੇ ਪਤੀ ਹਨ ਉਹ।
ਪਤੀ ਨੇ।
ਠੀਕ ਹੈ, ਤਾਂ ਦੂਸਰਾ ਆਪਸ਼ਨ ਵੀ ਆਪਾਂ ਇੱਥੇ ਕੱਟ ਕਰ ਦਿੰਦੇ ਹਾਂ। ਆਪਸ਼ਨ ਨੰਬਰ 3 ਕੀ ਹੈ ਜੀ?
ਸੋ ਆਪਣਾ ਤੀਸਰਾ ਆਪਸ਼ਨ ਹੈਗਾ ਸੀ ਜੀ ਗੁਰੂ ਅਰਜਨ ਸਾਹਿਬ ਜੀ।
ਗੁਰੂ ਅਰਜਨ ਸਾਹਿਬ ਜੀ। ਇਹ ਆਪਸ਼ਨ ਵੀ ਆਪਾਂ ਇੱਥੇ ਕੱਟ ਕਰਨਾ ਪਏਗਾ ਜੀ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਜੀ ਬੀਬੀ ਭਾਨੀ ਜੀ ਦੇ ਸਪੁੱਤਰ ਹਨ ਗੁਰੂ ਅਰਜਨ ਸਾਹਿਬ ਜੀ।
ਕਿਉਂ ਜੀ? ਹੂੰ
ਗੁਰੂ ਅਰਜਨ ਸਾਹਿਬ ਜੀ ਬੀਬੀ ਭਾਨੀ ਜੀ ਦੇ ਗੁਰੂ ਰਾਮਦਾਸ ਜੀ ਦੇ ਸਪੁੱਤਰ ਹਨ। ਤੇ ਆਪਸ਼ਨ ਨੰਬਰ 3 ਸੀਗਾ ਇਹ, ਆਪਸ਼ਨ ਨੰਬਰ 3 ਵੀ ਆਪਾਂ ਕੱਟ ਕਰ ਦਿੱਤਾ ਹੈ ਤੇ ਇਹ ਆਪਸ਼ਨ ਵੀ ਗਲਤ ਹੈ।
ਹੂੰ ਸਾਰੇ ਸਾਰੇ ਕੱਟ ਕਰ ਰਹੇ, ਤੁਸੀਂ ਰੱਖੋਗੇ ਕਿਹੜਾ?
ਨਹੀਂ, ਰੱਖਾਂਗੇ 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 ਗੁਰੂ ਪਿਆਰਿਓ।
ਸੋ ਆਪਣਾ ਚੌਥਾ ਆਪਸ਼ਨ ਹੈਗਾ ਸੀ ਜੀ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ। ਹੁਣ ਇਸ ਆਪਸ਼ਨ ਨੂੰ ਵੀ ਆਪਾਂ ਨੂੰ ਕੱਟ ਕਰਨਾ ਪਏਗਾ।
ਵਾਈ?
ਉਹ ਇਹ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਕਿਹਨਾਂ ਦੇ ਸਪੁੱਤਰ ਹਨ ਜੀ? ਗੁਰੂ ਅਰਜਨ ਸਾਹਿਬ ਜੀ ਦੇ।
ਜੀ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਸਪੁੱਤਰ ਹਨ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ।
ਤੇ ਇਸ ਹਿਸਾਬ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਬੀਬੀ ਭਾਨੀ ਜੀ ਦੇ ਕੀ ਲੱਗੇ? ਪੋਤਾ ਜੀ। ਉਹਨਾਂ ਦੇ ਪੋਤੇ ਲੱਗੇ। ਬੀਬੀ ਭਾਨੀ ਜੀ ਦੇ ਪੋਤੇ ਕੌਣ ਨੇ?
ਬਿਲਕੁਲ
ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਪਾਤਸ਼ਾਹ।
ਜੀ।
ਪਰ ਆਪ ਜੀ ਨੇ ਗੱਲ ਕੀਤੀ ਹੈ ਪੜਪੋਤੇ ਦੀ, ਤੇ ਹੁਣ ਆਪ ਜੀ ਦਾ ਆਖਰੀ ਆਪਸ਼ਨ ਜਿਹੜਾ ਹੈ ਉਹ ਸਹੀ ਪੈਂਦਾ ਹੈ।
ਪੜਪੋਤੇ ਦੀ।
ਉਹ ਕੀ ਹੈ ਜੀ?
ਆਪਸ਼ਨ ਨੰਬਰ 5 ਗੁਰੂ ਤੇਗ ਬਹਾਦਰ ਸਾਹਿਬ ਜੀ। ਬੀਬੀ ਭਾਨੀ ਜੀ ਦੇ ਪੜਪੋਤੇ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ। ਕਿਵੇਂ? ਕਿਉਂਕਿ ਬੀਬੀ ਭਾਨੀ ਜੀ ਦੇ ਪਤੀ ਸਨ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸਨ ਗੁਰੂ ਅਰਜਨ ਸਾਹਿਬ ਜੀ। ਗੁਰੂ ਅਰਜਨ ਸਾਹਿਬ ਜੀ ਸੁਪੁੱਤਰ ਸਨ ਗੁਰੂ ਹਰਗੋਬਿੰਦ ਸਾਹਿਬ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਸੁਪੁੱਤਰ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ। ਇਸ ਤਰੀਕੇ ਦੇ ਨਾਲ ਰਿਸ਼ਤੇਦਾਰੀ ਦੇ ਵਿੱਚ ਆਪਾਂ ਜੇ ਲੱਭੀਏ ਤਾਂ ਬੀਬੀ ਭਾਨੀ ਜੀ ਦੇ ਪੜਪੋਤੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ। ਠੀਕ ਹੈ ਜੀ?
ਬਿਲਕੁਲ।
ਸੋ ਜਿਹੜੇ ਵੀਰਾਂ ਭੈਣਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਈ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਸਵਾਲ ਜਵਾਬ ਬੜੇ ਘੁਮਾ ਫਿਰਾ ਕੇ ਪੁੱਛਦੇ ਹੋ। ਇਹਦਾ ਇਹ ਰੀਜ਼ਨ ਹੈ ਕਿ ਕਈ ਵਾਰੀ ਨਾ ਪੇਪਰਾਂ ਦੇ ਵਿੱਚ ਸਵਾਲ ਜਵਾਬ ਐਂ ਆ ਜਾਂਦੇ ਨੇ ਕੁਐਸਚਨ।
ਬਿਲਕੁਲ ਜੀ।
ਫਿਰ ਉੱਥੇ ਬੱਚੇ ਪਜ਼ਲ ਹੋ ਜਾਂਦੇ ਨੇ ਕਿ ਇਹਦਾ ਜਵਾਬ ਕੀ ਹੋਏਗਾ। ਜਵਾਬ ਸਾਨੂੰ ਪਤਾ ਹੁੰਦਾ ਹੈ, ਪਰ ਉਹ ਉਲਝਾ ਕੇ ਪੁੱਛਿਆ ਗਿਆ ਹੁੰਦਾ ਹੈ, ਇਸ ਕਰਕੇ ਬੱਚੇ ਉੱਥੇ ਉਲਝ ਜਾਂਦੇ ਨੇ।
ਬਾਕੀ ਐ ਜਦੋਂ ਆਪਾਂ ਉਲਝਾ ਕੇ ਕੁਐਸਚਨ ਪੁੱਛਦੇ ਆ ਨਾ, ਤੇ ਆਪਾਂ ਨੂੰ ਚੰਗੀ ਤਰ੍ਹਾਂ ਯਾਦ ਹੁੰਦਾ ਤੇ ਆਪਾਂ ਨੇ ਪੜ੍ਹਿਆ ਹੁੰਦਾ ਜਾਂ ਸੁਣਿਆ ਹੁੰਦਾ, ਆਪਾਂ ਨੂੰ ਆਨਸਰ ਪਤਾ ਹੀ ਹੁੰਦਾ, ਚਾਹੇ ਕਿੰਨਾ ਮਰਜ਼ੀ ਘੁਮਾ ਲਓ ਤੁਸੀਂ ਕੁਐਸਚਨ।
ਨਾਲੇ ਇਹਦੇ ਨਾਲ ਸਾਡੇ ਦਾ ਦਿਮਾਗ ਦੀ ਇੱਕ ਐਕਸਰਸਾਈਜ਼ ਹੁੰਦੀ ਹੈ।
ਹਾਂਜੀ।
ਇਹ ਇੱਕ ਦਿਮਾਗੀ ਕਸਰਤ ਹੁੰਦੀ ਹੈ ਕਿ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਸ ਸਵਾਲ ਦਾ ਜਵਾਬ ਕੀ ਹੋ ਸਕਦਾ ਹੈ।
ਬਿਲਕੁਲ ਜੀ।
ਕੀ ਪਤਾ ਪਰ ਜਵਾਬ ਪਤਾ ਹੋਵੇ। ਸੋ ਇਸ ਕਰਕੇ ਕਈ ਵੀਰ ਭੈਣੇ ਕਹਿ ਦਿੰਦੇ ਨੇ ਕਿ ਭਈ ਇੰਨਾ ਜ਼ਿਆਦਾ ਘੁਮਾ ਫਿਰਾ ਕਿਉਂ ਪੁੱਛਦੇ ਹੋ? ਉਹਦਾ ਰੀਜ਼ਨ ਇਹੀ ਹੈ ਤਾਂ ਕਿ ਤੁਹਾਡੇ ਦਿਮਾਗ ਦੀ ਐਕਸਰਸਾਈਜ਼ ਹੋ ਸਕੇ, ਤੇ ਦੂਸਰੀ ਗੱਲ ਕਿ ਕਈ ਵਾਰੀ ਸਵਾਲ ਜਵਾਬ ਪੇਪਰ ਵਿੱਚ ਵੀ ਤੇ ਘੁਮਾ ਫਿਰਾ ਕੇ ਆਉਂਦੇ ਨੇ, ਉੱਥੇ ਬੰਦੇ ਉਲਝ ਜਾਂਦੇ।
ਕਈ ਵਾਰ ਇਦਾਂ ਹੁੰਦਾਗਾ ਵੀ ਜਿਵੇਂ ਆਪਾਂ ਹੁਣ ਇਹ ਛੋਟਾ ਕੁਐਸਚਨ ਬੜਾ ਥੋੜਾ ਵੱਡਾ ਕਰਕੇ ਦੱਸਿਆ ਤੇ ਇਹਦੇ ਵਿੱਚ ਆਪਾਂ ਹੋਰ ਰਿਸ਼ਤੇ ਬਾਰੇ ਵੀ ਗੱਲ ਕਰੀ ਆ, ਕਈਆਂ ਨੂੰ ਹੋਰ ਰਿਸ਼ਤੇ ਬਾਰੇ ਨਹੀਂ ਪਤਾ ਹੁੰਦਾ, ਸੋ ਉਹਨਾਂ ਨੂੰ ਛੋਟੇ ਕੁਐਸਚਨ ਵਿੱਚ ਵੱਡੀ ਇਨਫੋਰਮੇਸ਼ਨ ਆ ਜਿਹੜੀ ਉਹ ਮਿਲ
ਦੇਖੋ, ਹੁਣ ਇੱਕੋ ਸਵਾਲ ਦੇ ਨਾਲ ਹੀ ਕਿੰਨੇ ਸਾਰਾ ਪਤਾ ਲੱਗ ਗਿਆ ਕਿ ਬੀਬੀ ਭਾਨੀ ਜੀ ਦੇ ਪਿਤਾ ਜੀ ਦੇ ਬਾਰੇ ਪਤਾ ਲੱਗ ਗਿਆ ਕੌਣ ਨੇ, ਗੁਰੂ ਅਮਰਦਾਸ ਜੀ।
ਪਤੀ ਬਾਰੇ ਪਤਾ ਲੱਗ ਗਿਆ।
ਫਿਰ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਹਾਂਜੀ।
ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਅਸੀਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ, ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ। ਊਣਤਾਈਆਂ ਹੋਣੀ ਸੁਭਾਵਿਕ ਹੈ, ਜੋ ਵੀ ਕਮੀ ਪੇਸ਼ੀ ਲੱਗੇ ਸਾਨੂੰ ਦੱਸੋ, ਸੁਧਾਰ ਕਰਾਂਗੇ।
ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।